ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਹੈ, ਕਿਸ ਮਸਲੇ ਨੂੰ ਲੈ ਕੇ ਕੀਤੀ ਹੈ ਮੀਟਿੰਗ?
ਅੱਜ ਪਾਵਰਕਾਮ ਅਤੇ ਟਰਾਂਸਕੋ ਤਾਲਮੇਲ ਕਮੇਟੀ ਜਿਹੜੀ ਇਹ ਮੀਟਿੰਗ ਭੁੱਚੋ ਕੀਤੀ ਗਈ ਆ, ਜਿਨ ਚ ਅਸੀਂ ਜਿਹੜਾ 7, 8, 9 ਦਾ ਟੂਲ ਡਾਊਨ ਦਾ ਤੇ 10 ਤਰੀਕ ਨੂੰ ਜਿਹੜਾ ਆਪਦੇ ਆਪਦੇ ਦਫ਼ਤਰਾਂ ਮੂਹਰੇ ਇੱਕ ਰੋਜ਼ਾ ਧਰਨਾ ਦੇਣ ਦੀ ਤਿਆਰੀ ਮੀਟਿੰਗ ਕੀਤੀ ਗਈ ਆ। ਉਹਦੇ ਨਾਲ ਹੀ ਇਹ ਜਿਹੜਾ ਪੋਸਟਰ ਆ, ਜਿਹੜਾ ਮਿਨੀਮਮ ਵੇਜ ਐਕਟ ਬਣਿਆ ਹੋਇਆ, ਜੋ ਭਾਰਤ ਸਰਕਾਰ ਦੇ ਤੈਅ ਕਾਨੂੰਨ ਮੁਤਾਬਕ ਤਨਖਾਹ ਮਿਲਣੀ ਚਾਹੀਦੀ ਤੇ ਦਿੱਤਾ ਕੀ ਜਾ ਰਿਹਾ, ਇਹ ਪੋਸਟਰ ਅੱਜ ਅਸੀਂ ਇਹ ਛਪਾ ਕੇ ਅੱਜ ਇਹ ਵੰਡਿਆ ਆ, ਜੋ ਅਸੀਂ ਸਾਰੇ ਪੰਜਾਬ ਚ ਲਾਵਾਂਗੇ। ਜਿਹੜਾ ਕਾਨੂੰਨ ਆ ਜਿਹਦੇ ਮੁਤਾਬਕ ਮਤਲਬ ਤੁਹਾਡੇ ਸਾਹਮਣੇ ਆ ਇਹ।